ਦਿਹਾੜਾ ਹੈ। ਅੱਜ ਸਤਾਰਾਂ ਜਨਵਰੀ ਦੋ ਹਜ਼ਾਰ ਚੌਵੀ ਹੈ। ਸ਼ਹੀਦੀ ਅਸਥਾਨ ਗੁਰੂ ਨਾਨਕ ਸਿੱਖ ਗੁਰਦੁਆਰਾ ਡੈਲਟਾ ਸਰੀ ਕੈਨੇਡਾ ਵਿਖੇ ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਦੇ ਪਵਿੱਤਰ ਗੁਰਪੁਰਬ ਨੂੰ ਮਨਾ ਰਹੀਆਂ ਹਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਜੋ ਖਾਲਸਾ ਜੀ ਪਟਨੇ ਸ਼ਹਿਰ ਦੀ ਧਰਤੀ ਤੇ ਅਵਤਾਰ ਧਾਰਨ ਕੀਤਾ, ਸਤਾਰਾਂ ਸੌ ਤੇਈ ਬਿਕਰਮੀ ਪੋਹ ਸੁਦੀ ਸਪਤਮੀ ਦਿਨ ਐਤਵਾਰ, ਧਨਿਸ਼ਟਾ ਨਛੱਤਰ ਸੀ, ਇੱਕ ਜਨਵਰੀ ਸੋਲਾਂ ਸੌ ਪੈਂਹਠ ਈਸਵੀ ਸੀ ਔਰ ਸੰਕ੍ਰਾਂਤੀ ਤੇਈ ਪੋਹ ਸੀ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਨੇ ਪਟਨਾ ਸ਼ਹਿਰ ਦੀ ਧਰਤੀ ਤੇ ਧੰਨ ਧੰਨ ਪਿਤਾ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ, ਧੰਨ ਧੰਨ ਕੁਲ ਸੋਢੀ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਾਣਿਆ ਮਾਏ, ਤੇ ਮਾਤਾ ਗੁਜਰ ਕੌਰ ਜੀਆਂ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਨੇ ਧਰਮ ਦੇ ਕਰਮ ਕਰਨ ਵਾਸਤੇ ਅਵਤਾਰ ਧਾਰਨ ਕੀਤਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜਬ ਹਮ ਧਰਮ ਕਰਮ ਮੋ ਆਏ, ਦੇਵ ਲੋਕ ਤਾ ਪਿਤਾ ਸਦਾਏ। ਕਿ ਅਸੀਂ ਧਰਮ ਦਾ ਕਰਮ ਕਰਨ ਵਾਸਤੇ ਦੁਨੀਆ 'ਚ ਆਏ ਹਾਂ, ਪਰ ਉਦੋਂ ਸਾਡੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸੱਚਖੰਡ ਨੂੰ ਪਿਆਨਾ ਕਰ ਗਏ। ਤੋ ਸਾਧ ਸੰਗਤ ਜੀਓ, ਜੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਆਪ ਦੀ ਲਿਖੀ ਹੋਈ ਲਿਖਤ ਦਸਮ ਗ੍ਰੰਥ ਵਿੱਚੋਂ ਆਪਾਂ ਪੜ੍ਹਦੇ ਹਾਂ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਜੋ ਆਪਣੀ ਜੀਵਨ ਗਾਥਾ ਲਿਖੀ ਹੈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ, ਹੇਮਕੂਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੁਸੋਭਤ ਹੈ ਤਹਾਂ। ਤੋ ਸਾਧ ਸੰਗਤ ਜੀਓ, ਗੁਰੂ ਕਲਗੀਧਰ ਪਾਤਸ਼ਾਹ ਜੀਆਂ ਨੇ ਇਸੇ ਹੀ ਬਚਿੱਤਰ ਨਾਟਕ ਦੇ ਵਿੱਚ ਅੱਗੇ ਜਾ ਕੇ ਦੱਸਿਆ ਆ, ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਜਿਹੜੇ ਅਕਾਲ ਪੁਰਖ ਨੇ ਪਰਮ ਪੁਰਖ ਪੈਦਾ ਕੀਤੇ ਸੀ, ਉਹਨਾਂ ਨੇ ਆਪੋ ਆਪਣੇ ਪੰਥ, ਆਪੋ ਆਪਣੀਆਂ ਮਰਜ਼ਾਦਾਵਾਂ ਚਲਾ ਲਈਆਂ। ਕਿਸੇ ਨੇ ਰੱਬ ਦੀ ਪ੍ਰਾਪਤੀ ਦਾ ਮਾਰਗ ਕਿਸੇ ਨੂੰ ਨਹੀਂ ਦੱਸਿਆ। ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਸਭ ਆਪਣੇ ਆਪ ਵਿੱਚ ਉਲਝ ਗਏ, ਪਾਰ ਬ੍ਰਹਮ ਨੂੰ ਕਿਸੇ ਨੇ ਪਛਾਣਿਆ ਨਹੀਂ। ਫਿਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੈ ਇਹ ਲੋਕ ਪਠਾਇਓ। ਸਾਨੂੰ ਹੇਮਕੁੰਡ ਸਾਹਿਬ ਦੀ ਧਰਤੀ ਤੇ ਤਪ ਕਰਦਿਆਂ ਨੂੰ ਅਕਾਲ ਪੁਰਖ ਨੇ ਬੁਲਾਇਆ, ਐਵੇਂ ਕਹਿ ਕੇ ਧਰਤੀ ਤੇ ਭੇਜਿਆ। ਅਕਾਲ ਪੁਰਖ ਬਾਚ ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਜਾਹੇ ਤਾਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਜਾ ਜਾ ਕੇ ਧਰਤੀ ਦੇ ਉੱਪਰ ਧਰਮ ਦਾ ਵਿਸਥਾਰ ਕਰੋ, ਧਰਮ ਨੂੰ ਪ੍ਰਗਟ ਕਰੋ। ਜੋ ਖੋਟੀ ਬੁੱਧੀ ਦੇ ਧਾਰਨੀ ਲੋਕ ਹੈ, ਉਹਨਾਂ ਦੀ ਖੋਟੀ ਬੁੱਧੀ ਨੂੰ ਦੂਰ ਕਰੋ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਸਤਿਕਾਰਯੋਗ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਅਸ਼ਾਮ ਨੂੰ ਗਏ ਆ ਗਾਂਹ ਨੂੰ, ਆਪਣਾ ਪਰਿਵਾਰ ਪਟਨਾ ਸਾਹਿਬ ਛੱਡ ਗਏ ਆ, ਤੇ ਉਦੋਂ ਬੜੇ ਜ਼ਿੰਮੇਵਾਰ ਸਿੱਖ ਸਨ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਸੇਵਾ ਦੇ ਗਏ ਨੇ। ਭਾਈ ਚੈਨ ਸੁਖ, ਭਾਈ ਮਿਹਰ ਚੰਦ, ਭਾਈ ਸੁਭਾ ਚੰਦ, ਭਾਈ ਜੇਠਾ ਮੱਲ, ਭਾਈ ਡੇਢ ਮੱਲ, ਭਾਈ ਮੋਹਨ ਦਾਸ, ਭਾਈ ਬੰਦੀ, ਭਾਈ ਮੁਰਲੀ, ਭਾਈ ਫੇਰੂ, ਭਾਈ ਗੁੱਜਰ ਮੱਲ, ਭਾਈ ਜਗਦੇਓ, ਭਾਈ ਪ੍ਰਾਨ ਨਾਥ। ਇਹ ਜਿਹੜੇ ਬੜੇ ਜ਼ਿੰਮੇਵਾਰ ਸਿੱਖ ਸਨ, ਇਹਨਾਂ ਨੂੰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਪਟਨਾ ਸ਼ਹਿਰ ਦੇ ਕੇ ਤੇ ਆਪ ਗੁਰੂ ਤੇਗ ਬਹਾਦਰ ਮਹਾਰਾਜ ਅਸਾਮ ਵੱਲ ਨੂੰ ਗਏ ਆ। ਇਥੋਂ ਹੀ ਫਿਰ ਖਾਲਸਾ ਜੀ ਭਾਈ ਮਿਹਰ ਚੰਦ ਤੇ ਭਾਈ ਕਲਿਆਣ ਚੰਦ ਜੀ ਦੋਨੋਂ ਜਾਣੇ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅਵਤਾਰ ਦੀ ਖੁਸ਼ੀ ਦੀ ਖਬਰ ਲੈ ਕੇ ਅਸਾਮ ਗੁਰੂ ਗੋ- ਤੇਗ ਬਹਾਦਰ ਮਹਾਰਾਜ ਸਾਹਿਬ ਦੇ ਪਾਸ ਪਹੁੰਚਦੇ ਆ। ਤੋ ਅੱਜ।